Jan Hetaishi, TRP नहीं, भरोसा आपका।
ਅੱਸੂ ਦੇ ਨਰਾਤੇ ਦਾ ਅੱਜ ਪਹਿਲਾ ਦਿਨ ਹੈ, ਜਿਸ ਕਰਕੇ ਮੰਦਰਾਂ ਵਿੱਚ ਭਗਤਾਂ ਦਾ ਤਾਂਤਾ ਲੱਗਾ ਹੋਇਆ ਹੈ। ਭਾਰਤ ਵਿੱਚ ਦੋ ਹੀ ਐਸੇ ਮੰਦਿਰ ਨੇ ਜਿੱਥੇ ਲੋਕ ਮੰਨਤ ਮੰਗਦੇ ਨੇ ਕਿ ਅਗਰ ਸਾਡੇ ਘਰ ਪੁੱਤਰ ਪੈਦਾ ਹੋਇਆ ਤਾਂ ਅਸੀਂ ਆਪਣੇ ਪੁੱਤਰ ਨੂੰ ਨਰਾਤਿਆਂ ਤੇ ਲੰਗੂਰ ਬਣਾ ਕੇ ਮੰਦਿਰ ਵਿੱਚ ਲੈ ਕੇ ਆਵਾਂਗੇ, ਜਿਸ ਦੇ ਚਲਦੇ ਲੋਕਾਂ ਦੀਆਂ ਮੰਨਤਾਂ ਪੂਰੀਆਂ ਹੋਣ ਤੇ ਲੋਕ ਆਪਣੇ ਬੱਚਿਆਂ ਨੂੰ ਅੱਜ ਲੰਗੂਰ ਬਣਾ ਕੇ ਢੋਲ ਦੇ ਨਾਲ ਕਾਲੀ ਦੁਆਰਾ ਮੰਦਿਰ ਵਿੱਚ ਲੈ ਕੇ ਆਏ। ਪੂਰੇ ਭਾਰਤ ਵਿੱਚ ਦੋ ਹੀ ਮੰਦਿਰ ਨੇ ਜਿੱਥੇ ਲੋਕ ਆਪਣੇ ਪੁੱਤਰਾਂ ਨੂੰ ਲੰਗੂਰ ਬਣਾ ਕੇ ਲੈ ਕੇ ਆਉਂਦੇ ਨੇ। ਇੱਕ ਅੰਮ੍ਰਿਤਸਰ ਵਿੱਚ ਦੁਰਗਿਆਣਾ ਮੰਦਿਰ ਹੈ ਤੇ ਦੂਸਰਾ ਮੰਦਿਰ ਬਟਾਲਾ ਵਿੱਚ ਹੈ, ਸਿੱਧ ਸ਼ਕਤੀ ਪੀਠ ਮੰਦਿਰ ਕਾਲੀ ਦੁਆਰਾ। ਤਾਂ ਤੁਸੀਂ ਵੀ ਦੇਖੋ ਕਿ ਕਿੰਜ ਲੋਕ ਜ਼ੋਰਾਂ ਸ਼ੋਰਾਂ ਦੇ ਨਾਲ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਪਹੁੰਚੇ।
ਹਾਂਜੀ, ਮਾਤਾ ਰਾਣੀ ਦਾ ਪਹਿਲਾ ਨਰਾਤਾ ਹੈ। ਜੈਕਾਰਾ ਕਾਲੀ ਦੁਆਰੇ ਵਾਲੀ ਮਹਾਰਾਣੀ ਦਾ। ਮਾਂ ਭਗਵਤੀ ਸ਼ੈਲ ਪੁੱਤਰੀ, ਅੱਜ ਪਹਿਲਾ ਨਰਾਤਾ ਹੈ। ਮਾਤਾ ਰਾਣੀ ਦੀ ਬੜੀ ਕਿਰਪਾ ਹੈ ਕਾਲੀ ਦੁਆਰੇ ਤੇ। ਬਟਾਲੇ ਸ਼ਹਿਰ ਦੇ ਵਿੱਚ ਕਾਲੀ ਦੁਆਰੇ ਦਾ ਬੜਾ ਪ੍ਰਾਚੀਨ ਮੰਦਿਰ ਹੈ। ਮਾਤਾ ਰਾਣੀ ਦੀ ਬਹੁਤ ਕਿਰਪਾ ਹੈ। ਬੜੇ ਬੜੇ ਦੂਰੋਂ ਦੂਰੋਂ ਆਣ ਕੇ ਇੱਥੇ ਆਪਣੀਆਂ ਸੁੱਖਨਾ ਪੂਰੀਆਂ ਕਰਦੇ ਨੇ, ਲੰਗੂਰ ਬਣਦੇ ਨੇ। ਇਸ ਸਾਲ ਇਸ ਨਰਾਤਿਆਂ ਦੇ ਵਿੱਚ ਜਿਨ੍ਹਾਂ ਨੇ ਲੰਗੂਰ ਬਣਾਉਣੇ ਬੱਚੇ, ਉਹ ਵੀ ਇੱਥੇ ਆਉਂਦੇ ਨੇ। ਦੁਨੀਆ ਪੂਰੇ ਇੰਡੀਆ ਦੇ ਵਿੱਚ ਦੋ ਜਗ੍ਹਾ ਤੇ ਲੰਗੂਰ ਬਣਦੇ ਨੇ, ਅੰਮ੍ਰਿਤਸਰ ਤੇ ਬਟਾਲੇ। ਤੇ ਮਹਾਮਾਈ ਦੀ ਬੜੀ ਕਿਰਪਾ, ਸਭ ਦੀਆਂ ਸੁੱਖਨਾ ਪੂਰੀਆਂ ਹੁੰਦੀਆਂ। ਮਾਤਾ ਰਾਣੀ ਗੋਦੀਆਂ ਵਿੱਚ ਲਾਲ ਖਿਡਾਉਂਦੀ ਹੈ ਤੇ ਸਾਰਿਆਂ ਨੇ ਸੁੱਖਨਾ ਸੁੱਖ ਕੇ ਆ ਕੇ ਲੰਗੂਰ ਬਣਾਉਂਦੇ ਨੇ। ਮਾਂ ਭਗਵਤੀ ਦੀ ਕਿਰਪਾ ਬੜਾ ਵਾ। ਜਿਨ੍ਹਾਂ ਨੂੰ ਕਾਲੀ ਖਾਂਸੀ ਲੱਗੀ ਹੁੰਦੀ ਹੈ, ਜਿਨ੍ਹਾਂ ਦੇ ਕੋਈ ਰੋਗ ਠੀਕ ਨਹੀਂ ਹੁੰਦੇ, ਉਹ ਮਾਤਾ ਰਾਣੀ ਦੀ ਕਿਰਪਾ ਨਾਲ ਇੱਥੋਂ ਜਲ ਪੀਂਦੇ ਨੇ ਮਾਈ ਦਾ ਤੇ ਪੂਰੀ ਤੰਦਰੁਸਤੀ ਮਿਲਦੀ ਹੈ ਤੇ ਮਹਾਮਾਈ ਦੀ ਬਹੁਤ ਕਿਰਪਾ ਬਣਦੀ ਹੈ। ਮਾਤਾ ਰਾਣੀ ਦੀ ਕਿਰਪਾ ਬਣੀ ਰਵੇ ਸਾਰੇ ਮੁਲਕ ਦੇ ਉੱਤੇ, ਸਾਰੀ ਦੁਨੀਆ ਦੇ ਉੱਤੇ ਭਗਵਤੀ ਮਹਾਰਾਣੀ ਦਾ ਆਸ਼ੀਰਵਾਦ ਬਣਿਆ ਰਵੇ। ਜੈਕਾਰਾ ਕਾਲੀ ਦੁਆਰੇ ਵਾਲੀ ਮਹਾਰਾਣੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਦੇਖੋ ਜੀ, ਸਾਰਿਆਂ ਨੂੰ ਪਹਿਲਾਂ ਸਾਰਿਆਂ ਨੂੰ ਜੈ ਮਾਤਾ ਦੀ, ਜੈਕਾਰਾ ਕਾਲੀ ਦੁਆਰੇ ਲਈ ਮਹਾਰਾਣੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਅੱਸੂ ਮਹੀਨੇ ਦੇ ਨਰਾਤਿਆਂ 'ਚ ਅੱਜ ਪਹਿਲਾ ਦਿਨ ਹੈ ਤੇ ਮਹਾਰਾਣੀ ਦੀ ਕਿਰਪਾ ਦੇ ਨਾਲ ਪੂਰਾ ਮੰਦਰ ਜਗਮਗ ਜਗਮਗ ਹੋ ਰਿਹਾ ਹੈ। ਸਾਰੇ ਨਵਰਾਤੇ ਸਾਰੀ ਸੰਗਤ ਮਹਾਰਾਣੀ ਦੇ ਪਾਠ ਕਰ ਰਹੀ ਹੈ, ਆਪਣੀਆਂ ਆਪਣੀਆਂ ਅਰਦਾਸਾਂ ਕਰ ਰਹੀ ਹੈ, ਆਪਣੀਆਂ ਆਪਣੀਆਂ ਮਨੋਕਾਮਨਾ ਲੈ ਕੇ ਆਉਂਦੇ ਨੇ ਮਹਾਰਾਣੀ ਕੋਲ ਤੇ ਆਪਣੀਆਂ ਮਨੋਕਾਮਨਾ ਪੂਰਨ ਕਰਦੇ ਨੇ। ਤੇ ਇਸ ਨਰਾਤਿਆਂ ਦਾ ਮੇਨ ਮਹੱਤਵ ਹੈ ਕਿ ਇਸ ਨਰਾਤਿਆਂ ਦੇ ਵਿੱਚ ਲੰਗੂਰ ਵੀ ਬਣਾਏ ਜਾਂਦੇ ਨੇ, ਜੋ ਕਿ ਮਹਾਰਾਣੀ ਦੇ ਸੁੱਖਣਾ ਦੇ ਨਾਲ ਜਿਨ੍ਹਾਂ ਦੇ ਘਰ ਬੇਟਾ ਨਹੀਂ ਹੁੰਦਾ, ਉਹ ਬੇਟਾ ਹੁੰਦਾ ਹੈ ਤੇ ਉਹ ਆਪਣੀ ਸੁੱਖਨਾ ਪੂਰੀ ਕਰਦੇ ਆ। ਮਹਾਰਾਣੀ ਦੇ ਚਰਨਾਂ ਦੇ ਵਿੱਚ ਅਰਦਾਸ ਲੈ ਕੇ ਆਉਂਦੇ ਨੇ ਕਿ ਆਪਾਂ ਲੰਗੂਰ ਬਣਾ ਕੇ ਲਿਆਵਾਂਗੇ ਮਹਾਰਾਣੀ ਦੇ ਦਰਬਾਰ ਤੋਂ।
ਤੇ ਮਹਾਰਾਣੀ ਦੇ ਚਰਨਾਂ ਦੇ ਵਿੱਚ ਦੋ ਸ਼ਬਦ ਰੱਖਾਂਗੇ। ਉਹ ਦੀਵਾ ਚੰਨ ਦਾ ਜਗੇ, ਹਵਾ ਪੁਰ ਦੀ ਵਗੇ, ਚੱਲ ਚੱਲ ਭਗਤਾ ਵੇ ਮਾਂ ਦੇ ਦਵਾਰ ਚੱਲੀਏ। ਜਿੱਥੇ ਮਿੱਠੀ ਖੁਸ਼ਬੂ, ਚੰਨ ਤਾਰਿਆਂ ਦੀ ਲੋ, ਜਿਹੜੀ ਦੁਨੀਆ ਨੂੰ ਤਾਰੇ ਉਹਦੇ ਦਵਾਰ ਚੱਲੀਏ। ਦੀਵਾ ਚੰਨ ਦਾ ਜਗੇ, ਹਵਾ ਪੁਰ ਦੀ ਵਗੇ। ਹੋ ਰਿੱਧੀ ਸਿੱਧੀਆਂ ਦੀ ਦਾਤੀ ਜਿਹਨੂੰ ਜੱਗ ਜਾਣਦਾ, ਹਰ ਨਿੱਕਾ ਵੱਡਾ ਉਹਦੇ ਦਰ ਝੋਲੀ ਅੱਡਦਾ। ਆਸਾਂ ਪੂਰੀਆਂ ਕਰੇ, ਦੁੱਖ ਦਿਲਾਂ ਦੇ ਹਰੇ, ਚੱਲ ਲੈਣ ਲਈ ਉਸ ਕੋਲ ਪਿਆਰ ਚੱਲੀਏ। ਦੀਵਾ ਚੰਨ ਦਾ ਜਗੇ, ਹਵਾ ਪੁਰ ਦੀ ਵਗੇ।
ਮਾਤਾ ਰਾਣੀ ਦੇ ਮੰਦਰ ਜੋ ਵੀ ਲੋਕੀ ਆਉਂਦੇ ਆ ਆਪਣੀ ਭਾਵਨਾ ਲੈ ਕੇ, ਸ਼ਰਧਾ ਭਾਵਨਾ ਨਾਲ, ਮਾਤਾ ਰਾਣੀ ਸਾਰਿਆਂ ਦੀਆਂ ਭਾਵਨਾ ਪੂਰੀਆਂ ਕਰਦੀ ਹੈ। ਜੋ ਮੰਗੇ ਮਹਾਰਾਣੀ ਦਿੰਦੀ ਹੈ। ਇਹ ਮੰਤਰ ਹੈ ਮਾਤਾ ਰਾਣੀ ਦਾ ਲੰਗੂਰ, ਮਾਤਾ ਰਾਣੀ ਦੇ ਨੱਚਦੇ ਆਉਂਦੇ ਆ। ਟੱਪਦੇ ਮਹਾਰਾਣੀ ਕੋਲ ਜੋ ਮੰਗਦੇ ਆ ਮਿਲਦੀਆਂ ਮਿੱਠੀਆਂ ਮੁਰਾਦਾਂ। ਜਿਹੜੇ ਬੱਚੇ ਚੁੱਕਦੇ ਆ, ਸਾਡੇ ਘਰ ਬੱਚਾ ਹੋਵੇ, ਮਹਾਰਾਣੀ ਅਸੀਂ ਆਪਾਂ ਉਹਨੂੰ ਲੰਗੂਰ ਬਣਾਵਾਂਗੇ, ਤੇਰੇ ਦਰਬਾਰ ਤੇ ਲੈ ਕੇ ਆਵਾਂਗੇ।